ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤਾਂ ਦਰਸ਼ਕੋ, ਆਹ ਵੀਡੀਓ ਹਰ ਇੱਕ ਵੀਰ, ਹਰ ਇੱਕ ਭੈਣ ਜੋ ਵੀ ਵੀਡੀਓ ਦੇਖਦਾ ਹੈ, ਆਪਦੇ ਰਿਸ਼ਤੇਦਾਰਾਂ ਨੂੰ, ਆਪਦੀ ਅੰਗਲੀ ਸੰਗਲੀ ਦੇ ਵਿੱਚ ਹਰ ਇੱਕ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਕੋਈ ਭਰਾ ਜ਼ਹਿਰ ਮੁਕਤ ਦੇਸੀ ਘਿਓ ਲੈਣਾ ਚਾਹੁੰਦੇ ਆ, ਜਿਹੜੇ ਕੋਈ ਪਨੀਰ ਲੈਣਾ ਚਾਹੁੰਦੇ ਆ ਜਾਂ ਜਿਹੜੇ ਕੋਈ ਖੋਆ ਲੈਣਾ ਚਾਹੁੰਦੇ ਆ, ਬਿਲਕੁਲ 101% ਹਰ ਇੱਕ ਚੀਜ਼ ਓਰੀਜਨਲ ਹੋਊਗੀ। ਫਾਰਮ ਤੁਹਾਨੂੰ ਸਾਰਾ ਵਿਜ਼ਿਟ ਕਰਾਵਾਂਗੇ, ਸਾਫ ਸਫਾਈਆ ਦਿਖਾਵਾਂਗੇ। ਸਾਰੇ ਪਰਿਵਾਰ ਦੇ ਸਹਿਯੋਗ ਦੇ ਨਾਲ ਅਣਥੱਕ ਮਿਹਨਤ ਕਰਕੇ ਜ਼ਹਿਰ ਮੁਕਤ ਆਪ ਵੀ ਖਾ ਰਹੇ ਆ ਤੇ ਲੋਕਾਂ ਦੀ ਵੀ ਸੇਵਾ ਦੇ ਵਿੱਚ ਸੇਵਾ ਕਰ ਰਹੇ ਆ। ਜਿਹੜੇ ਵੀ ਕਿਸੇ ਵੀਰ ਨੇ, ਕਿਸੇ ਭਰਾ ਨੇ, ਕੋਈ NRI ਨੇ ਕੋਈ ਬਾਹਰ ਮੰਗਾਉਣਾ ਹੈ, ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜੇ ਕੋਈ ਜ਼ਹਿਰ ਮੁਕਤ ਇੱਥੇ ਖਾਣਾ ਚਾਹੁੰਦਾ ਹੈ, ਤਾਂ ਕੰਟੈਕਟ ਨੰਬਰ ਪੱਟੀ ਤੇ ਚੱਲੀ ਜਾਂਦਾ ਤੇ ਸੰਪਰਕ ਹੈ ਜਿਹੜਾ ਤੁਸੀਂ ਵੀਰ ਵਰਗਿਆਂ ਦੇ ਨਾਲ ਕਰ ਸਕਦੇ ਹੋ। ਤੇ ਗੱਲਬਾਤ ਤੁਹਾਡੀ ਵੀਰ ਵਰਗਿਆਂ ਨਾਲ, ਭੈਣ ਵਰਗਿਆਂ ਨਾਲ ਕਰਾਉਣੇ ਆ। ਮੇਰੇ ਵੱਲੋਂ ਜੀ ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਬਾਈ ਜੀ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਖੜੇ ਆ।
ਨਾਮ ਗੁਰਪ੍ਰੀਤ ਸਿੰਘ ਜੀ, ਪਿਤਾ ਨਾਮ ਸੁਰਜੀਤ ਸਿੰਘ, ਫੌਜੇ ਕੇ ਖਾਨਦਾਨ ਚ ਤੇ ਸਿੱਧੂ ਪਰਿਵਾਰ, ਪਿੰਡ ਪੂਹਲਾ ਜੀ।
ਪਿੰਡ ਪੂਹਲਾ।
ਹਾਂਜੀ।
ਤੇ ਤਹਿਸੀਲ ਆ ਗਈ ਜੀ?
ਨਥਾਣਾ ਜੀ।
ਤਹਿਸੀਲ ਨਥਾਣਾ।
ਹਾਂਜੀ।
ਤੇ ਜ਼ਿਲ੍ਹਾ ਬਠਿੰਡਾ ਦਾ ਪਿੰਡ ਹੈ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਬਾਈ ਜੀ, ਮਿਹਨਤ ਦੀ ਗੱਲ ਕਰੀਏ, ਤੁਹਾਡੀ ਅਣਥੱਕ ਮਿਹਨਤ ਦੇਖ ਕੇ, ਤੁਹਾਡਾ ਸੈਟਅਪ ਦੇਖ ਕੇ, ਤੁਹਾਡੇ ਜਾਨਵਰ ਦੇਖ ਕੇ ਤਾਂ ਵਾਕਈ ਜਿਹੜੀ ਰੂਹ ਆ ਉਹ ਖੁਸ਼ ਹੋ ਗਈ।
ਹਾਂਜੀ।
ਇੰਨਾ ਕੁ ਸੋਹਣਾ ਕਾਰੋਬਾਰ ਕਿੰਨੇ ਕੁ ਲੰਬੇ ਸਮੇਂ ਤੋਂ ਚਲਾਇਆ?
ਹਾਂਜੀ। ਇਹ ਜੀ ਵਾਹਵਾ ਟਾਈਮ ਹੋ ਗਿਆ ਜੀ ਚਲਾਏ ਨੂੰ।
ਕਿੰਨੇ ਕੁ ਸਾਲ ਹੋ ਗਏ, ਕੁਛ ਜ਼ਿਆਦਾ?
ਇਹ ਜੀ 4-5 ਸਾਲ ਹੋ ਗਏ ਜੀ।
4-5 ਸਾਲ ਹੋ ਗਏ।
ਹਾਂਜੀ।
ਕਿੰਨੇ ਕੁ ਜਾਨਵਰਾਂ ਤੋਂ ਸਟਾਰਟ ਕੀਤਾ ਸੀ ਕੰਮ?
ਇਹ ਜੀ 2-3 ਜਾਨਵਰ ਸੀਗੇ।
ਅੱਜ ਆਪਣੇ ਕੋਲੇ ਕਿੰਨੇ ਹੋ ਗਏ?
40 ਨਗ ਆ ਜੀ।
40 ਜਾਨਵਰ ਹੋ ਗਏ।
ਹਾਂਜੀ।
ਵਾਹ ਜੀ ਵਾਹ, ਬਹੁਤ ਬਹੁਤ ਤੁਹਾਨੂੰ ਸਲੂਟ ਦੁਬਾਰਾ ਫੇਰ ਕਹਿਣੇ ਆ।
ਹਾਂਜੀ।
ਬਹੁਤ ਵਧੀਆ ਤਰੀਕੇ ਦਾ ਤੁਸੀਂ ਸੈਟਅਪ ਬਣਾਇਆ ਵਿਆ।
ਹਾਂਜੀ।
ਫਿਰ ਕਿਵੇਂ ਭੈਣੇ, ਦੋਨੇ ਰਲ ਮਿਲ ਕੇ ਕਰਦੇ ਹੋ?
ਹਾਂਜੀ ਵੀਰੇ, ਪੱਠੇ ਪੁੱਠੇ ਲਿਆ ਦਿੰਦੇ ਆ ਬਸ, ਤੇ ਵੀ ਦੁੱਧ ਤਾਂ ਨਹੀਂ ਚਵਾਈ ਇਹਨਾਂ ਨੂੰ ਆਉਂਦੀ ਹਨਾ। ਉਹ ਅਸੀਂ ਮਸ਼ੀਨ ਨਾਲ ਚੋਂਦੇ ਆ ਜਾਂ ਬੇਟਾ ਚਵਾ ਦਿੰਦਾ, ਸਾਡਾ ਪਾਪਾ ਵੀ ਚਵਾਉਂਦਾ ਗਾ ਨਾਲ। ਹਾਂਜੀ, ਤੇ ਵੀ ਕੱਖ ਪੱਠਾ ਲਿਆਉਂਦੇ ਆ ਤੇ ਖੇਤੀ ਕਰਦੇ ਆ ਇਹ।
ਵਾਹ ਜੀ ਵਾਹ।
ਹਾਂਜੀ।
ਤੁਹਾਡੀ ਪੱਕੀ ਡਿਊਟੀ ਨਾਲ ਖੇਤੀ ਤੇ ਆ, ਨਾਲ ਪਸ਼ੂਆਂ ਤੇ ਆ।
ਹਾਂਜੀ ਹਾਂਜੀ।
ਰਲ ਮਿਲ ਕੇ ਕਰੀ ਜਾਂਦੇ ਹੋ ਦੋਨੇ ਜਾਣੇ।
ਹਾਂਜੀ ਹਾਂਜੀ।
ਚਾਰ ਲਿਆਉਣਾ, ਹਰਾ ਲਿਆਉਣਾ ਵੱਢ ਕੇ ਖੇਤੋਂ ਵੀ ਲਿਆਉਂਦੇ ਵੀ ਆ, ਸਵੇਰੇ ਪਵਾਉਂਦੇ ਵੀ ਆ।
ਜੀ।
ਹਾਂਜੀ, ਦਿਨੇ ਖੇਤੀ ਦਾ ਕਰਦੇ ਆ, ਦਿਨੇ ਮੇਰੇ ਨਾਲ ਬੰਦਾ ਹੈਗਾ, ਅਸੀਂ ਉਹਦੇ ਨਾਲ ਲੱਗ ਕੇ ਨਮਾ ਦਿੰਦੇ ਆ ਤੇ ਕੱਖ ਪੱਠਾ ਪਾ ਦਿੰਦੇ ਆ।
ਵਾਹ ਜੀ ਵਾਹ, ਬਹੁਤ ਬਹੁਤ ਹੀ ਵਧੀਆ। ਬੱਚਾ ਭੈਣੇ ਤੁਹਾਡਾ ਬੇਟਾ ਕਿਹੜਾ ਆ ਗਿਆ ਫਿਰ?
ਆਹ ਸੀ ਜੀ ਮੇਰਾ ਬੇਟਾ।
ਅੱਛਾ, ਕਿਹੜੀ ਕਲਾਸ 'ਚ ਹੋ ਗਿਆ ਬੇਟਾ ਫਿਰ?
8th class.
8ਵੀਂ 'ਚ ਹੋ ਗਿਆ। ਫਿਰ ਕਿਹੜਾ ਕੰਮ ਮੰਮਾ ਨਾਲ ਕਰਾ ਕੇ ਜਾਣਾ ਹੁੰਦਾ?
ਗਾਈਆਂ।
ਛੁੱਟੀ ਵਾਲੇ ਦਿਨ ਨਾਲ ਨਮਾ ਵੀ ਦਿੰਦਾ ਜੀ ਸਾਰੇ ਪਸ਼ੂਆਂ ਨੂੰ, ਪਾਣੀ ਵੀ ਪਿਆ ਜਾਂਦਾ। ਤੇ ਪਰ ਹੁਣ ਜਦੋਂ ਸਕੂਲ ਜਾਂਦਾ, ਪਰ ਸ਼ਾਮ ਦੀਆਂ ਗਾਈਆਂ ਦੀ ਚਵਾਈ ਇਹ ਕਰਦਾ ਮਸ਼ੀਨ ਲਾ ਕੇ।
ਵਾਹ ਜੀ ਵਾਹ।
ਹਾਂਜੀ।
ਇਹ ਫਿਰ ਤੇਰਾ ਦੋਸਤ ਆ ਗਿਆ?
ਹਾਂਜੀ, ਸਾਡੇ ਚਾਚਾ ਜੀ ਦਾ ਪੁੱਤ ਆ ਜੀ।
ਤੁਸੀਂ ਬੇਟਾ ਕਿਹੜੀ ਕਲਾਸ 'ਚ ਹੋ ਗਏ?
ਮੈਂ ਜੀ 10ਵੀਂ।
ਤੁਸੀਂ 10ਵੀਂ 'ਚ ਹੋ ਗਏ। ਵਾਹ ਜੀ ਵਾਹ। ਦੋਨੇ ਫਿਰ ਇੱਕੋ ਸਕੂਲ 'ਚ ਪੜ੍ਹਦੇ ਹੋ?
ਨਹੀਂ, ਮੈਂ ਹੀ ਇੱਧਰ ਦੂਨ ਚ।
ਅੱਛਾ, ਤੁਸੀਂ ਦੂਣ 'ਚੋਂ। ਠੀਕ ਹੈ, ਤੁਸੀਂ?
ਮੈਂ ਸੰਤ ਕਬੀਰ ਜੀ।
ਠੀਕ ਹੈ, ਫਿਰ ਸ਼ਾਮ ਨੂੰ ਸਕੂਲੋਂ ਆ ਕੇ ਇਕੱਠੇ ਹੁੰਦੇ ਹੋ?
ਹਨਾ? ਖੇਡਦੇ ਖੂਡ ਦਾ ਮੌਕਾ ਮਿਲਦਾ ਕਿ ਮੰਮਾ ਪਸ਼ੂਆਂ 'ਚ ਹੀ ਲਾਈ ਰੱਖਦੀ ਆ?
ਵੀਰੇ ਪਤਾ ਕੀ ਹੈ, ਹੁਣ ਵੀ ਬੱਚੇ ਵੀ ਘਰੇ ਹੀ ਰਹਿੰਦੇ ਆ, ਸ਼ਾਮ ਨੂੰ 4 ਵਜੇ ਤਾਂ ਆਉਂਦੇ ਆ ਸਕੂਲੋਂ, ਬਸ ਆ ਕੇ ਕੱਪੜੇ ਲਾਉਂਦੇ, ਚਾਹ ਪਾਣੀ ਪੀਂਦੇ ਨੂੰ 5 ਵੱਜ ਜਾਂਦੇ, ਫਿਰ ਬਸ ਚਵਾਈ ਚੱਲ ਪੈਂਦੀ ਹੈ। ਤੇ ਇਹ ਤਾਂ ਵੀ ਘਰੋਂ ਬਾਹਰ ਕਦੇ ਗਈ ਨਹੀਂ ਹੈਗੀ, ਨਾ ਹੀ ਕਦੇ ਉਹ ਬੇਟਾ ਬਾਹਰ ਨਿਕਲੇ ਨੇ। ਸਾਡੇ ਬੱਚੇ ਕਦੇ ਬਾਹਰ ਤੱਕ ਵੀ ਕਿਸੇ ਦੇ ਨਹੀਂ ਗਏ ਹੈਗੇ, ਘਰੇ ਹੀ ਘਰੇ ਰਹਿੰਦੇ ਆ।
ਵਾਹ ਜੀ ਵਾਹ। ਸਾਈਕਲਾਂ ਸੂਕਲਾਂ ਤੇ ਫਿਰ ਗੇੜੇ ਨਹੀਂ ਦੇਣ ਜਾਂਦੇ ਪਿੰਡ 'ਚ? ਹੈ ਬਈ? ਅੱਛਾ, ਘਰੇ ਘਰੇ ਹੀ ਰਹਿੰਦੇ ਹੋ।
ਹਾਂਜੀ, ਵੀ ਕੋਈ ਚੀਜ਼ ਬਸ ਦੁਕਾਨ ਤੋਂ ਕੋਈ ਲਿਆਉਣੀ ਆ ਉਹ ਜ਼ਰੂਰ ਲਿਆਉਂਦੇ ਆ, ਪਰ ਉਹ ਕਦੇ ਬੱਚੇ ਸਾਡੇ ਬਾਹਰ ਨਹੀਂ ਗਏ ਕਿਸੇ ਦੇ ਘਰੇ ਵੀ, ਨਾ ਕਿਤੇ ਹੋਰ।
ਵਾਹ ਜੀ ਵਾਹ, ਬਹੁਤ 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 ਚਲੋ ਇਹੋ ਜਿਹੇ ਬੱਚਿਆਂ ਨੂੰ ਸਲੂਟ ਹੈ। ਫਿਰ ਜੂੜਾ ਭੈਣੇ ਜਮਾਂਦਰੂ ਹੀ ਰੱਖਿਆ ਪਿਆ?
ਹਾਂਜੀ, ਇਹਨੇ ਆਪ ਹੀ ਰੱਖਿਆ ਜੀ। ਜਦੋਂ ਅਸੀਂ ਵਾਲ ਕਟਾਉਂਦੇ ਹੁੰਦੇ ਰੋਂਦਾ ਹੁੰਦਾ, ਬੁਖਾਰ ਚੜਾ ਲੈਂਦਾ ਸੀਗਾ ਜੀ।
ਹਾਂ।
ਤੇ ਫਿਰ ਇਹ ਕਹਿੰਦਾ ਮੈਂ ਜੂੜਾ ਰੱਖਣਾ, ਹੁਣ ਇਹ ਆਪ ਹੀ ਜੂੜਾ ਰੱਖਿਆ, ਆਪ ਹੀ ਇਹਨਾਂ ਨੇ ਪੱਗ ਬੰਨਣੀ ਸਿੱਖੀ ਹੈ ਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਬੱਚਾ ਵੇਖੋ ਦਸਤਾਰ ਨਾਲ ਕਿੰਨਾ ਸੋਹਣਾ ਲੱਗਦਾ ਹੈ ਨਾ। ਛੋਟੀ ਜਿਹੀ ਉਮਰ ਹੈ, ਹਜੇ ਦਾੜੀ ਨਹੀਂ ਆਈ, ਦਸਤਾਰ ਦੇਖੋ ਆਪ ਬੰਨੀ ਹੈ ਫਿਰ?
ਹਾਂਜੀ,
ਵੈਰੀ ਗੁੱਡ। ਤੁਸੀਂ ਬੇਟਾ ਫਿਰ ਆਪ ਬੰਨੀ ਹੈ ਦਸਤਾਰ?
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ। ਪਹਿਲਾਂ ਜੂੜਾ ਤੁਸੀਂ ਰੱਖਿਆ ਸੀ ਕਿ ਫਿਰ ਦੋਨਾਂ ਨੇ ਇਕੱਠੇ ਰੱਖਿਆ?
ਮੇਰਾ ਪਹਿਲਾਂ ਦਾ ਹੀ।
ਉਹ ਵੱਡਾ ਹੈ ਜੀ ਇਹ ਤੋਂ।
ਅੱਛਾ, ਤੁਹਾਡੇ ਪਹਿਲਾਂ ਦਾ ਹੀ ਹੈ। ਵਾਹ ਜੀ ਵਾਹ। ਚਲੋ
ਕੋਈ ਵਾਰ ਚ ਕੋਈ ਕੁੱਤਾ ਆ ਜਾਏ, ਕੋਈ ਜਾਨਵਰ ਆ ਜਾਏ, ਇਹ ਦੋ ਵਾਰੀ ਵੀ ਦੁੱਧ ਪਾਇਆ, ਤਿੰਨ ਵਾਰੀ ਵੀ ਦੁੱਧ ਪਾਇਆ ਵੇ। ਇਹਨੇ ਰੋਟੀਆਂ ਭਾਵੇਂ ਸਾਨੂੰ ਘਰੇ ਨਾ ਰਹਿਣ, ਪਰ ਇਹਨੇ ਬਾਹਰ ਚ ਉਹਨਾਂ ਨੂੰ ਕੁੱਤਿਆਂ ਨੂੰ ਰਜਾ ਕੇ ਰੱਖਣਾ ਰੋਟੀ ਦੁੱਧ ਨਾਲ।
ਮੈਨੂੰ ਲੱਗਦਾ ਗਾਂਗੇ ਫੇਰ ਚ ਆਉਂਦਾ, ਮੈਨੂੰ ਲੱਗਦਾ ਇੰਨੀ ਕਮਿਟਮੈਂਟ ਕਰਦਾ ਵੀ ਦੁੱਧ ਪਾਉਂਗਾ। ਹੈ ਕਿੰਨੇ ਡੌਗੀ ਰੱਖ ਲਏ ਫਿਰ 12 ਚ ਆ ਜਾਂਦੇ ਆ?
ਡੌਗੀ ਤਾਂ ਬਾਬਾ ਜਿਹੜਾ ਇੱਕ ਤਾਂ ਪੱਕਾ ਹੀ ਆ, ਦੋ ਤਿੰਨ ਤੜਕੇ ਆ ਜਾਂਦਾ।
ਕੀ ਨਾਮ ਰੱਖਿਆ ਫਿਰ ਜਿਹੜਾ ਪੱਕਾ ਆਉਂਦਾ?
ਉਹਦਾ ਜੇਕੀ।
ਜੇਕੀ, ਨਾਮ ਬੜਾ ਸੋਹਣਾ ਰੱਖਿਆ।
ਬੈਨ ਦੇਖ ਕੇ ਉਹ ਦੂਰੋਂ ਭੱਜ ਲੈਂਦਾ ਜੀ, ਇਹ ਬਾਹਰ ਚ ਬੈਠਾ ਹੋਵੇ ਬੈਨ ਆ ਜਾਂਦੀ ਉਹ ਤਾਂ ਦੂਰੋਂ ਭੱਜ ਲੈਂਦਾ ਦੇਖ ਕੇ, ਇੱਥੋਂ ਤੱਕ ਆਉਂਦਾ ਇਹਦੇ ਘਰੇ ਨਾਲ ਤੱਕ।
ਬਹੁਤ ਬਹੁਤ ਹੀ ਵਧੀਆ ਭੈਣੇ। ਭੈਣੇ ਆਪਣੇ ਦਰਸ਼ਕਾਂ ਨੂੰ ਨਾਲ ਦੀ ਨਾਲ ਆਪਣੇ ਜਾਨਵਰ ਆਪਾਂ ਦਿਖਾਈਏ ਹਨਾ।
ਹਾਂਜੀ ਵੀਰੇ।
ਜਿਹੜੀ ਤੁਸੀਂ ਅਣਥੱਕ ਮਿਹਨਤ ਕਰਕੇ ਜਾਨਵਰ, ਭੈਣੇ ਫਿਰ ਪਹਿਲੀ ਆਪਾਂ ਸਟਾਰਟਿੰਗ ਗਾਈਆਂ ਤੋਂ ਕਰਿਆ ਸੀ ਕਿ ਮੱਝਾਂ ਤੋਂ ਕਰਿਆ ਸੀ?
ਮੱਝ ਤਾਂ ਗਾਂ ਤਾਂ ਵੀਰੇ ਜਿਹੜੀ ਆਪਾਂ ਪਹਿਲਾਂ ਲਿਆਂਦੀ ਸਟਾਰਟਿੰਗ, ਉਹ ਤਾਂ ਹੁਣ ਵੇਚ ਬੂਚ ਦਿੱਤੀ, ਵੱਡੀ ਹੋ ਗਈ ਹਨਾ, ਪਰ ਮੱਝ ਆਪਣੀ ਖੜੀ ਹੈ ਇੱਕ।
ਵਾਹ ਜੀ ਵਾਹ।
ਹਾਂਜੀ।
ਇਹ ਆਪਾਂ ਦੱਸੋ ਭੈਣੇ, ਜਿਹੜਾ ਮਕਾਨ ਪਾਇਆ ਜਿਹਦੇ ਆਪਾਂ ਨੀਚੇ ਖੜੇ ਆ, ਕਾਫੀ ਠੰਡਾ ਮਹਿਸੂਸ ਹੋ ਰਿਹਾ ਹਨਾ।
ਹਾਂਜੀ, ਹਾਂਜੀ ਵੀਰੇ।
ਇਹ ਫਿਰ ਕਿੰਨਾ ਕੁ ਟਾਈਮ ਹੋ ਗਿਆ ਪਾਏ ਨੂੰ?
ਇਹਨੂੰ ਸਾਲ ਹੋ ਜੂ ਜੀ ਮਾਰਚ 'ਚ ਹੁਣ।
ਜੀ।
ਹਾਂਜੀ।
ਕਿੰਨੀ ਹਾਈਟ ਇਹਦੀ, ਉੱਚੀ ਕਿੰਨੀ ਆ?
ਇਹਦੀ ਹਾਈਟ ਹੈਗੀ ਹੈ ਜੀ 20 ਫੁੱਟ ਹੈ, ਉੱਚਾ ਹੈ।
20 ਫੁੱਟ ਦੀ ਉਚਾਈ ਤੇ ਪਾਇਆ। ਕਿੰਨੇ ਬਾਈ ਕਿੰਨੇ ਦਾ ਪਾਇਆ?
ਇਹ 50 ਬਾਈ 50 ਦਾ ਜੀ।
50 ਬਾਈ 50 ਦਾ ਪਾਇਆ ਜੀ। ਫਿਰ ਇਹ ਸੋਚਿਆ ਵੀ ਇਹ ਤੋਂ ਬਿਨਾਂ ਨਹੀਂ ਸਰਦਾ। ਪਹਿਲਾਂ ਫਿਰ
ਪਹਿਲਾਂ ਵੀਰੇ ਸਲੇਟਾਂ ਸੀਗੀਆਂ ਇੱਥੇ ਪਾਈਆਂ ਹੋਈਆਂ ਪਰਲੀ ਪਰਲੀ ਸਾਈਡ, ਇੱਥੇ ਨਹੀਂ ਸੀ ਕੁਝ ਵੀ। ਇੱਕ ਤਾਂ ਇੱਥੇ ਧੁੱਪ ਆਉਂਦੀ ਸੀ, ਕੋਈ ਹਰਾ ਪੱਠਾ ਹੁੰਦਾ ਉਹ ਵੀ ਧੁੱਪੇ ਰਹਿੰਦਾ ਸੀ। ਇੱਥੇ ਗੱਡੀ ਜਿਵੇਂ ਹੁਣ ਆਪਾਂ ਸਾਵੇਂ ਲਾ ਦਿੰਦੇ ਇੱਥੇ, ਇਹ ਪਸ਼ੂ ਆਪਾਂ ਨੂੰ ਅੰਦਰ ਇਕੱਠੇ ਕਰਨੇ ਪੈਂਦੇ ਸੀ।
ਜੀ,
ਹੁਣ ਪਸ਼ੂ ਆਏ ਸਾਲ ਦੋ ਤਿੰਨ ਪਸ਼ੂ ਕੱਟੀਆਂ ਵਧ ਗਈਆਂ, ਵੱਛੀਆਂ ਵਧ ਗਈਆਂ, ਆਏ ਸਾਲ ਵਧ ਜਾਂਦੇ ਪਸ਼ੂ, ਜ਼ਿਆਦਾ ਹੋ ਗਏ। ਤੇ ਇੱਕ ਉਹ ਸਲੇਟਾਂ ਜਿਹੜੀਆਂ ਹੈਗੀਆਂ ਉਹ ਇੱਕ ਵੀ ਮੀਂਹ ਦੀ ਰੋਕਦੀਆਂ ਉਹ, ਪਰ ਸਰਦੀਆਂ 'ਚ ਠੰਡੀਆਂ ਹੁੰਦੀਆਂ ਜੀ, ਗਰਮੀ 'ਚ ਤਪਦੀਆਂ ਬਹੁਤ ਜ਼ਿਆਦਾ ਸੀਗੀਆਂ। ਬਹੁਤ ਬੁਰਾ ਹਾਲ ਸਾਡੇ ਪਸ਼ੂ ਜੀ, ਰੱਬ ਦੀ ਕਿਰਪਾ ਨਾਲ ਉਦੋਂ ਬਾਅਦ ਬਿਮਾਰ ਨਹੀਂ ਹੋਏ ਜਦੋਂ ਇਹ ਪਾਏ ਆ। ਪਹਿਲਾਂ ਸਾਡੇ ਬਹੁਤ ਬੁਰਾ ਹਾਲ ਸੀ ਪਸ਼ੂਆਂ ਦਾ ਉਹਦੇ ਨਾਲ।
ਜੀ ਭੈਣੇ, ਫਿਰ ਇੱਥੇ ਫੋਗਰ ਫੂਗਰ ਲਾਉਣ ਦੀ ਜ਼ਰੂਰਤ ਪੈਂਦੀ ਹੈ ਕਿ ਹਵਾ ਵੈਸੇ ਬਹੁਤ ਤੁਹਾਡੇ ਕ੍ਰਾਸ ਹੁੰਦੀ ਆ?
ਉਹ ਸਾਡੇ ਫੋਗਰ ਲੱਗੇ ਹੋਏ ਆ ਜੀ। ਆਪਾਂ ਹੁਣ ਆਹ ਉਹ ਪੱਲਾ ਪਾਇਆ ਸੀ ਨਾ, ਸਰਦੀਆਂ ਕਰਕੇ ਲਾਤੇ ਸੀਗੇ, ਤੇ ਪਰ ਉਹ ਜ਼ਿਆਦਾ ਲੋੜ ਨਹੀਂ ਪੈਂਦੀ, ਹਵਾ ਜ਼ਿਆਦਾ ਕ੍ਰੋਸਿੰਗ ਹੁੰਦੀ ਹੈ ਨਾ ਹਵਾ। ਇੱਕ ਆ ਉੱਪਰ ਆ ਦੂਜੇ ਪੱਖੇ ਲੱਗੇ ਹੋਏ ਆ ਕੱਢਣ ਵਾਲੇ
ਜੀ। ਉੱਪਰ ਬਾਪੂ ਜੀ ਕਹਿ ਰਹੇ ਸੀ ਵੀ ਫਰਸ਼ ਵੀ ਲੱਗੇ ਹੋਏ ਆ।
ਅਸੀਂ ਫਰਸ਼ ਲਾਤੀ, ਹਾਂਜੀ, ਉੱਪਰ ਫਰਸ਼ ਲਾਤੀ।
ਫਸਟ ਕਲਾਸ ਕੰਮ ਕਰਤਾ।
ਮਿੱਟੀ ਦੇ ਨਾਲ ਜੀ। ਫਿਰ ਉਹ ਕਈ ਵਾਰ ਹੁਣ ਜਿਵੇਂ ਇੰਨੇ ਮੀਂਹ ਪਏ ਆ, ਇਹਦਾ ਫਿਰ ਸਾਰਾ ਮਿੱਟੀ ਲਹਿ ਜਾਂਦੀ।
ਜੀ।
ਤੇ ਉਹ ਫਰਸ਼ ਕਰਕੇ ਵੀ ਸਹੀ ਹੈ ਜੀ। ਨਾਲੇ ਖਰਚਾ ਘੱਟ ਹੈ ਜੀ।
ਜੀ।
ਤੇ ਨਾਲੇ ਵੀ ਆਰਾਮਦਾਰੀ ਜ਼ਿਆਦਾ ਹੈਗੀ। ਹਾਂਜੀ।
ਫਿਰ ਚੁਆ ਚਵਾਈ ਨਾਲ ਕਰਾਉਣੇ ਹੋ ਬਾਈ?
ਨਹੀਂ ਜੀ।
ਹਾਂ।
ਪੱਠੇ ਪਾਉਣੇ ਆ ਇਕੱਲੇ।
ਕੱਲੇ ਪੱਠੇ ਪਾਉਣੇ ਆ। ਫਿਰ ਚਵਾਈ ਸਿੱਖੀ ਨੀ ਗੀ?
ਨਹੀਂ, ਪਹਿਲਾਂ ਤੋਂ ਨਹੀਂ।
ਅੱਛਾ ਭੈਣੇ, ਫਿਰ ਇਹ ਨਹੀਂ ਕਿਹਾ ਵੀ ਚਵਾਈ ਤੁਸੀਂ ਸਿੱਖੋ, ਹੈਂ, ਦਾਬ ਨਹੀਂ ਪਾਈ?
ਨਹੀਂ ਵੀਰੇ, ਇਹਨਾਂ ਦਾ ਬਾਬਾ ਵੱਲ ਜ਼ਿਆਦਾ ਧਿਆਨ ਹੈ ਜੀ, ਇਸ ਗੁਰਦੁਆਰੇ ਡੇਰੇ ਸਰਹੰਦ ਸਰਹੁੰਦ ਜਾਂਦੇ ਰਹਿੰਦੇ ਆ ਜੀ। ਹਾਂਜੀ।
ਜੀ।
ਚਵਾਈ ਤਾਂ ਅਸੀਂ ਆਪ ਹੀ ਕਰ ਲੈਂਦੇ ਹਾਂ। ਹਾਂਜੀ, ਸਾਡੇ ਪਾਪਾ ਹੈਗੇ ਆ, ਬੇਟਾ ਹੈਗਾ। ਚਲੋ ਕੱਖ ਪੱਠੇ ਨਾਲ ਹੀ ਬਹੁਤ ਫਰਕ ਪੈ ਜਾਂਦਾ ਹੈ।
ਜੀ, ਤੁਹਾਨੂੰ ਸਲੂਟ ਬਣਦਾ ਹੈ ਨਾ। ਜੀ, ਬਹੁਤ ਬਹੁਤ ਵਧੀਆ ਰਲ ਮਿਲ ਕੇ ਸਟਾਰਟ ਕੀਤਾ ਭੈਣੇ ਤੁਸੀਂ ਕੰਮ।
ਤਾਂ ਕਹਿ ਦਿੰਦੇ ਜੀ ਲੋਕ ਮੈਨੂੰ ਵੀ ਉਹ ਤਾਂ ਰੋਜ਼ ਗੁਰਦੁਆਰੇ ਵਗ ਜਾਂਦਾ, ਵੀ ਇਹ ਇਕੱਲੀ ਪਸ਼ੂ ਸਾਂਭਦੀ ਹੈ, ਵੀ ਆਏਂ ਆ। ਚਲੋ ਹੁਣ ਆਪਣਾ ਕੰਮ ਆਪਾਂ ਨੂੰ ਕਰਨਾ ਚਾਹੀਦਾ ਹੈ ਨਾ ਜੀ।
ਜੀ।
ਵੀ ਜੇ ਹੁਣ ਐ ਥੋੜ੍ਹਾ ਆ ਵੀ ਆਪਾਂ ਹੁਣ ਵੀ ਕੰਮ ਥੋੜ੍ਹਾ ਛੱਡਣਾ ਹੈ।
ਇਹ ਵੀ ਕਿਸਮਤ ਵਾਲੇ ਬੰਦਿਆਂ ਦੇ ਕਿਸਮਤ 'ਚ ਹੀ ਲਿਖਿਆ ਹੁੰਦਾ, ਗੁਰੂ ਦੇ ਦਰਸ਼ਨ ਕਰਨੇ।
ਕਿਸਮਤ ਲਿਖਿਆ ਹੁੰਦਾ। ਬਾਕੀ ਸਿਰੇ ਵੀ ਕਹਿੰਦੇ ਹੁੰਦੇ ਆ ਵੀ ਇੱਕ ਲੱਕੜ ਦੇ ਨਾਲ ਲੋਹਾ ਤਰ ਜਾਂਦਾ ਹੈ।
ਹਾਂ, ਬਿਲਕੁਲ ਜੀ।
ਭਾਗ ਹੁੰਦੇ ਚਲੋ ਨਾ, ਗੁਰੂ ਦੇ ਨਾਲ ਵੀ ਆਪਾਂ ਨੂੰ ਜੁੜਨਾ ਚਾਹੀਦਾ ਜੀ।
ਦੁਨਿਆਵੀ ਜੀਵਨ ਦੇ ਨਾਲ ਨਾਲ ਚਲੋ ਪ੍ਰਮਾਤਮਾ ਦਾ ਨਾਮ ਵੀ ਜ਼ਰੂਰੀ ਹੈ ਜੀ, ਹਨਾ? ਬਹੁਤ ਬਹੁਤ ਹੀ ਵਧੀਆ ਜੀ। ਭੈਣੇ, ਕਿਹੜੀ ਮੱਝ ਆਪਣੇ ਕੋਲੇ ਹੈਗੀ ਹੈ 21 ਲੀਟਰ ਵਾਲੀ? ਪਹਿਲਾਂ ਆਪਾਂ ਉਹਦੇ ਦਰਸ਼ਨ ਕਰਾਈਏ।
ਇੱਧਰ ਬੈਠੀ ਹੈ, ਸੂਣ ਵਾਲੀ ਹੈ ਜੀ।
ਲੈ ਵੀ ਦਰਸ਼ਕੋ, ਤੁਹਾਨੂੰ ਮੱਝਾਂ ਦਿਖਾਉਣੀਆਂ ਅੱਜ ਏ ਕਲਾਸ ਦੀਆਂ ਟੌਪ, ਤੇ ਭੈਣ ਦੀ ਸਾਡੀ ਦੀ ਮਿਹਨਤ ਵੀ ਅਣਥੱਕ ਹੈ ਤੇ ਸਾਰੀ ਫੈਮਿਲੀ ਦਾ ਬੱਚਾ ਬੱਚਾ ਹੀ ਨਾਲ ਹੈਲਪ ਕਰਾਉਂਦਾ, ਤੇ ਜਾਨਵਰਾਂ ਦੇ ਦਰਸ਼ਨ ਤੁਸੀਂ ਕਰੀ ਜਾਓ।
ਖੜੀ। ਇਹ ਤਾਂ 10 12 ਦਿਨ ਰਹਿੰਦੇ ਆ ਵੀਰੇ ਸੂਣ ਦੇ।
ਕਿੰਨਵੇਂ ਸੂਏ ਆ ਭੈਣੇ ਇਹ?
ਇਹ ਚੌਥਾ ਸੂਆ ਸਾਡੇ ਕੋਲ ਜੀ। ਅਸੀਂ ਦੂਜੇ ਸੂਏ ਸੂਈ ਵੀ ਸੂਣ ਵਾਲੀ ਲਿਆਂਦੀ ਸੀਗੀ।
ਜੀ।
ਹਾਂਜੀ।
ਚੌਥੇ ਸੂਏ ਸੂਣਾ ਭੈਣੇ?
ਚੌਥੇ ਸੂਏ ਸੂਣਾ ਜੀ।
ਚੌਥੇ ਸੂਏ ਦਰਸ਼ਕੋ ਸੂਣਾ ਹੈ ਤੇ ਜਾਨਵਰ ਤੁਸੀਂ
10 ਤੋਂ 12 ਦਿਨ ਰਹਿੰਦੇ ਆ ਜੀ ਸੂਣ ਚ ਹਜੇ।
ਅੱਛਾ ਭੈਣੇ, ਫਿਰ ਇਹ ਕੱਕਾ ਰੇਤਾ ਤੁਸੀਂ ਸਪੈਸ਼ਲ ਮੰਗਾਉਣੇ ਹੋ ਕਿ ਟਿੱਬੇ ਟੁੱਬੇ ਹੈਗੇ ਆ?
ਨਹੀਂ, ਇੱਥੇ ਹੈਗੇ ਹੀ ਟਿੱਬੇ।
ਅੱਛਾ।
ਹਾਂਜੀ, ਤੇ ਇੱਥੇ ਬਸ ਸੂਣ ਵਾਲਾ ਪਸ਼ੂ ਜਿਹੜਾ ਹੁੰਦਾਗਾ ਤੇ ਉਹ ਕੇਰਾਂ ਅਸੀਂ ਇੱਥੇ 10 ਦਿਨ ਪਹਿਲਾਂ ਬੰਨ੍ਹਦੇ ਆ ਤੇ 4-5 ਦਿਨ ਬਾਅਦ ਚ ਬੰਨ੍ਹੀ ਜਾਂਦੇ ਆ।
ਅੱਛਾ, ਕੱਚੀ ਜਗ੍ਹਾ ਵੀ
ਹਾਂਜੀ, ਸੂਣ ਤੋਂ ਪਹਿਲਾਂ 10 ਦਿਨ ਬੰਨ੍ਹਣ ਲੱਗ ਜਾਂਦੇ ਆ ਜੀ। ਹੁਣ ਇਹ 10 ਦਿਨ ਰਹਿ ਗਏ, ਉਹ ਵੈੜ ਦੇ ਵੀ ਰਹਿੰਦੇ ਆ 15 ਦਿਨ, ਇਹ ਵੈੜ ਸੂਣ ਵਾਲੀ ਇਹਦੇ ਵੀ ਰਹਿੰਦੇ ਆ 10 ਦਿਨ।
ਜਿਹੜੀਆਂ ਜਿਹੜੀਆਂ ਸੂਣ ਵਾਲੀਆਂ ਪਾਸੇ ਕਰ ਲੈਂਦੇ ਆ।
ਸੂਣ ਵਾਲੀਆਂ ਪਹਿਲਾਂ ਇੱਥੇ ਬੰਨ੍ਹਣ ਲੱਗ ਹਾਂਜੀ, ਪਹਿਲਾਂ ਇੱਧਰ, ਨਹੀਂ ਤਾਂ ਹੁਣ ਸੂਣ ਦਾ ਕਈ ਪਸ਼ੂ ਰਾਤ ਨੂੰ ਸੂ ਪੈਂਦਾ, ਨਹੀਂ ਪਤਾ ਲੱਗਦਾ। ਤੇ ਬਾਕੀ ਸਿਰੇ ਵੀ ਕੇਰਾਂ ਅਸੀਂ 10 ਦਿਨ ਇੱਥੇ ਬੰਨ੍ਹਦੇ ਆ ਜੀ ਸੂਣ ਵਾਲਾ ਪਸ਼ੂ ਅੱਡ।
ਵਾਹ ਜੀ ਵਾਹ।
ਹੁਣ ਇਹਨਾਂ ਨੂੰ ਛੋਲਿਆਂ ਦੀਆਂ ਬੱਕਲੀਆਂ ਤੇ ਕਣਕ ਦੀਆਂ ਬੱਕਲੀਆਂ ਤੇ ਵੜੇਵੇਂ ਰਿੰਨ੍ਹ ਕੇ ਇਹਨਾਂ ਨੂੰ ਅੱਡ ਪਾਉਣੀ ਆ ਤੂੜੀ ਤੇ। ਹਾਂਜੀ।
ਭੈਣੇ, ਫਿਰ ਜਿਹੜੀ ਡਾਈਟ ਪਲਾਨ ਆ ਤੁਹਾਡਾ, ਗੱਭਣ ਨੂੰ ਤੁਸੀਂ ਫਿਰ ਕੀ ਕੁਛ ਪਾਉਣੇ ਹੋਗੇ ਜਦੋਂ ਪਸ਼ੂ 'ਚ ਕੋਈ 2 ਮਹੀਨੇ ਜਾਂ 3 ਮਹੀਨੇ?
ਇੱਕ ਤਾਂ ਜਿਹੜੀ ਹੁਣ 1 ਮਹੀਨਾ ਰਹਿ ਗਿਆ, ਟ੍ਰਾਂਜੈਕਸ਼ਨ ਫੀਡ ਜਿਹੜੀ ਕਾਰਗਿਲ ਦੀ ਆਉਂਦੀ, ਅਸੀਂ ਉਹ ਪਾਉਣੀ ਹੈ ਜੀ।
ਜੀ।
ਤੇ ਇੱਕ ਟਾਈਮ ਅਸੀਂ ਇਹਨਾਂ ਨੂੰ ਛੋਲਿਆਂ ਦੀਆਂ ਬੱਕਲੀਆਂ ਤੇ ਕਣਕ ਦੀਆਂ ਤੇ ਵੜੇਵੇਂ ਰਿੰਨ੍ਹ ਕੇ ਪਾਉਣੇ ਆ, ਹਾਂਜੀ।
ਰਿੰਨ੍ਹ ਕੇ ਪਾਉਣੇ ਆ?
ਸਵੇਰ ਦੇ ਹੁਣ 6 ਵਜੇ ਦੇ ਉਹ ਧਰੇ ਹੋਏ ਹੁੰਦੇ ਆ, 10 ਵਜੇ ਤੱਕ ਰਿੱਝ ਜਾਂਦੇ ਆ। ਹੁਣ ਇੱਥੇ ਤੂੜੀ ਤੇ ਠੰਡੇ ਕਰਕੇ ਇੱਥੇ ਤੂੜੀ ਤੇ ਜਿਹਨੇ ਬਸ ਸੂਣ ਵਾਲੇ ਉਹਨਾਂ ਨੂੰ ਸੁੱਟ ਦਿੰਦੇ ਆ।
ਇਹ ਤੂੜੀ ਭੈਣੇ ਫਿਰ ਕਿੰਨੀ ਕੁ ਮੈਂਸ਼ਨ ਕਰਦੇ ਹੋ ਨਾਲ?
ਤੂੜੀ ਅਸੀਂ ਚਾਰ ਦੇ ਤੇ ਤੂੜੀ ਤੇ ਚਾਰ ਵੀ ਤੇ ਹਰਾ ਮਿਕਸ ਪਾਉਣੀ ਹੈ ਜੀ ਅਸੀਂ।
ਅੱਛਾ, ਪਹਿਲਾਂ ਹੀ ਇਹ ਫੇਰ ਸਵੇਰੇ ਪੱਟ ਲੈਨੇ ਹੋ?
ਇਹ ਰਾ ਕੇ ਰੱਖ ਲੈਨੇ ਜੀ ਇੱਕ ਟਾਈਮ ਲਿਆ ਕੇ। ਸਵੇਰੇ ਇਸ ਵੇਲੇ 10 ਵਜੇ ਨੂੰ ਚਾਰ ਆ ਜਾਂਦਾ ਜੀ। ਤੇ ਉਦੋਂ ਬਾਅਦ ਇਹ ਹੁਣ ਕੱਲ 10 ਵਜੇ ਦਾ ਚਾਰ ਰਾ ਕੇ ਰੱਖਿਆ ਹੋਇਆ ਆਪਣਾ, ਤੂੜੀ ਤੇ ਹਰਾ ਮਿਕਸ ਕੀਤਾ ਹੋਇਆ, ਇਹ ਹੁਣ ਪਾ ਦਿਆਂਗੇ।
ਅੱਛਾ।
ਤੇ ਹੁਣ ਗੱਡੀ ਚਾਰ ਦੀ ਲਿਆ ਕੇ ਇਹਦੇ ਵਿੱਚ ਤੂੜੀ ਪਾ ਕੇ ਤੇ ਹਰਾ ਪਾ ਕੇ ਇਹਨੂੰ ਮਿਕਸ ਕਰਕੇ ਰੱਖ ਦਿਆਂਗੇ। ਸਵੇਰੇ ਪਾਤਾ ਅੱਧਾ ਅੱਧਾ, ਹੁਣ ਫਿਰ ਪਾ ਦਿਆਂਗੇ।
ਬਸ ਪੱਟ ਇੱਕ ਵਾਰੀ ਲਾਉਣਾ, ਪਾ ਦੋ ਵਾਰੀ ਦਿੰਦੇ ਹੋ।
ਪਾ ਦੋ ਵਾਰੀ ਦਿੰਦੇ ਆ।
ਕਿੰਨਾ ਕੁ ਫਿਰ ਇੱਕ ਪਸ਼ੂ ਨੂੰ ਕਿੰਨਾ ਕੁ ਮੈਂਸ਼ਨ ਕਰਦੇ ਹੋ?
ਆ ਸਾਡੇ ਆ ਟੋਕਰੀ ਹੈ ਜੀ, ਆਹ ਜਿਹੜੀਆਂ ਪਲਾਸਟਿਕ ਦੀਆਂ ਹਨਾ, ਇੱਕ ਨੂੰ ਇੱਕ ਟੋਕਰੀ ਪਾਉਣੀ ਹੈ ਜੀ।
ਇੱਕ ਬੱਠਲ ਕਹਿ ਸਕਦੇ ਹਾਂ ਜੀ।
ਹਾਂਜੀ, ਬੱਠਲ ਹੈ ਇਹ, ਇੱਕ ਬੱਠਲ ਇੱਕ ਨੂੰ ਪਾਉਣੇ ਹੈਗੇ।
ਜੀ।
ਤੇ ਵੀ 1.5 ਕਿਲੋ ਫੀਡ।
1.5 ਕਿਲੋ ਨਾਲ ਫੀਡ ਮੈਂਸ਼ਨ
ਹਾਂਜੀ, ਘਰ ਦੀ ਬਣੀ ਹੋਈ ਫੀਡ ਹੈਗੀ ਆਪਣੀ।
ਜੀ।
ਬਣਵਾ ਕੇ ਲਿਆਉਣੇ, ਉਹ ਫੀਡ ਪਾਉਣੇ ਆ।
ਭੈਣੇ, ਫੀਡ ਦੀ ਗੱਲ ਕਰੀਏ ਫਿਰ ਇੱਕ ਪਸ਼ੂ ਨੂੰ ਕਿੰਨੀ ਕੁ ਫੀਡ ਮੈਂਸ਼ਨ ਕਰ ਦਿੰਦੇ ਹੋ?
ਐਸੇ 1.5 ਕਿਲੋ ਫੀਡ ਪਾਉਣੇ ਆ ਜੀ ਮੱਝਾਂ ਨੂੰ।
ਅੱਛਾ।
ਇੱਕ ਟਾਈਮ ਦੀ।
ਜੀ।
ਹਾਂਜੀ, ਤੇ ਬਾਕੀ ਸਿਰੇ ਵੀ ਲੇਟੀ ਐਕਸਟਰਾ ਪਾਉਣੀ ਅੱਡ। ਲੇਟੀ ਤੇ ਵੜੇਵੇਂ ਰਿੱਝੇ ਹੁੰਦੇ ਹੈਗੇ।
ਜੀ।
ਉਹ ਅਸੀਂ ਮਤਲਬ ਕਿ ਵੀ 3-3 ਕਿਲੋ ਵਾਂਗੂ, 4-4 ਕਿਲੋ ਵਾਂਗੂ, ਜਿਵੇਂ ਦੁੱਧ ਦੇ ਹਿਸਾਬ ਨਾਲ। ਜਿਵੇਂ ਦੁੱਧ ਘਟ ਗਈਆਂ ਉਹਦੇ ਨੂੰ ਘਟਾ ਦਿੰਦੇ ਆ, ਜਿਹਨੇ ਹੁਣ ਸੱਜਰਾ ਹੁੰਦਾ ਉਹਨੂੰ ਵੱਧ ਪਾ ਦਿੰਦੇ ਆ।
ਜੀ।
ਤੇ ਉਹ ਲੇਟੀ ਅਸੀਂ ਐਕਸਟਰਾ ਪਾਉਣੇ ਆ ਅੱਡ।
ਜਿਵੇਂ ਆ ਝੋਟੀਆਂ ਦੀ ਗੱਲ ਕਰੀਏ।
ਹਾਂਜੀ।
ਇਹ ਫਿਰ?
ਇਹ ਝੋਟੀ ਗੱਭਣ ਹੈ ਜੀ।
ਅੱਛਾ, ਇਹ ਝੋਟੀ ਗੱਭਣ ਹੈ। ਕਿੰਨੇ ਟਾਈਮ ਦੀ ਹੋਗੀ?
ਇਹ ਜੀ ਇਹ 42 ਦਿਨਾਂ ਦੀ ਚੈੱਕ ਪਾਸ ਹੋ ਗਈ ਜੀ।
42 ਦਿਨਾਂ ਦੀ ਚੈੱਕ ਪਾਸ ਹੋ ਗਈ। ਇਹਦੀ ਏਜ ਕਿੰਨੀ ਹੋ ਗਈ ਜੀ?
ਇਹਦੀ ਏਜ ਹੈਗੀ ਹੈ ਜੀ, ਇਹ 2 ਸਾਲ ਤੋਂ ਘੱਟ ਹੈ ਜੀ।
ਫਿਰ ਤਾਂ ਤੁਸੀਂ ਭੈਣੇ ਬਹੁਤ ਜ਼ਿਆਦਾ ਹੀ ਕੇਅਰ ਰੱਖਦੇ ਹੋ, ਹੈਂ?
2 ਸਾਲ ਤੋਂ। ਉਹ ਬੱਚੀ ਬੱਸੀ ਹੋ ਗਈ, ਉਹ 45 46 ਦਿਨਾਂ ਦੀ ਚੈੱਕ ਪਾਸ ਹੋਈ ਵੀ ਹੈ। ਇਹ ਹਜੇ ਆਪਣੇ ਹੁਣ ਜਨਵਰੀ 'ਚ ਸਾਲ ਦੀ ਹੋਈ ਹੈ ਜੀ। ਹਾਂਜੀ।
ਇੱਕ ਚੀਜ਼ ਦਰਸ਼ਕਾਂ ਨੂੰ ਦੱਸੋ ਭੈਣੇ, ਕਈ ਫਾਰਮਾਂ ਦੇ ਵਿੱਚ ਰਿਪੀਟਰ ਦੀ ਪ੍ਰੋਬਲਮ ਕਾਫੀ ਆਉਂਦੀ ਆ।
ਹਾਂਜੀ।
ਆਪਣੇ ਫਾਰਮ ਦੇ ਵਿੱਚ ਕੋਈ ਰਿਪੀਟਰ ਦੀ ਪ੍ਰੋਬਲਮ ਆਈ ਫਿਰ ਕਦੇ?
ਨਹੀਂ, ਸਾਡੇ ਤਾਂ ਹਜੇ ਤੱਕ ਤੇ ਆਈ, ਇੱਕ ਝੋਟੀ ਸੀਗੀ ਜੀ, ਉਹਨੂੰ ਆਪਾਂ ਪਾਈ ਹੈ ਫੀਡ, ਕਾਰਗਿਲ ਫੀਡ ਪਾਈ ਹੈ।
ਜੀ।
ਤੇ ਬਾਕੀ ਉਹਨੂੰ ਅਸੀਂ ਇੱਕ ਮਹੀਨਾ ਬੱਕਲੀਆਂ ਰਿੰਨ ਕੇ ਪਾਈਆਂ ਜੀ, ਜਿਹੜਾ ਰਿਪੀਟਰ ਹੁੰਦਾ ਸੀ, ਕਣਕ ਦੀਆਂ ਬੱਕਲੀਆਂ।
ਅੱਛਾ।
ਇੱਕ ਮਹੀਨਾ ਰਿੰਨ ਕੇ ਪਾਈਆਂ ਜੀ।
ਹੋਰ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਨਹੀਂ ਕੀਤਾ?
ਨਹੀਂ ਜੀ, ਨਹੀਂ ਕਰਦੇ ਅਸੀਂ, ਹਾਂਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਜਿੱਧਰ ਵੀ ਫਾਰਮ ਦੇ ਵਿੱਚ ਨਿਗਾਹ ਮਾਰਦੇ ਆ, ਸੁੱਖ ਨਾਲ ਭੈਣ ਕੋਲੇ ਜਾਨਵਰ ਹੀ ਜਾਨਵਰ ਉਸ ਖੁੰਝ ਦੇ ਵਿੱਚੋਂ ਨਜ਼ਰ ਆਉਂਦੇ ਆ। ਭੈਣੇ, ਫਿਰ ਗਾਈਆਂ ਵਾਲਾ ਸੈਟਅਪ ਉਧਰ ਨੂੰ ਪਰਲੇ ਪਾਸੇ ਬਣਾਇਆ ਆਪਾਂ, ਹੈ?
ਹਾਂਜੀ ਵੀਰੇ, ਇਹ ਪਹਿਲਾਂ ਦਾ ਪੁਰਾਣਾ ਬਣਿਆ ਹੋਇਆ ਜੀ।
ਜੀ।
ਸਲੇਟਾਂ ਇੱਥੇ ਵੀ ਸੀਗੀਆਂ ਪਹਿਲਾਂ, ਉਹ 10 ਸਾਲ ਹੋ ਗਏ ਇਹਨੂੰ ਆਹ ਪਾਈ ਨੂੰ, ਫੱਟੀਆਂ ਦੀ ਛੱਤ ਪਾਈ ਹੋਈ ਹੈ।
ਭੈਣੇ, ਇਹ ਨਹੀਂ ਚੀਜ਼ ਤੁਹਾਡੇ ਫਾਰਮ ਦੇ ਵਿੱਚ ਇੱਕ ਚੀਜ਼ ਵੇਖਣ ਨੂੰ ਮਿਲੀ।
ਹਾਂਜੀ।
ਵੀ ਕਈ ਕੀ ਹੁੰਦਾ ਵੀ ਆਮ ਜਿਨ੍ਹਾਂ ਦੇ ਪਸ਼ੂ ਵੀ ਨਹੀਂ ਰੱਖੇ, ਜੇ ਵਿਹੜਿਆਂ ਦੇ ਵਿੱਚ ਬੌਕਰਾਂ ਮਾਰਨੀਆਂ ਤਾਂ ਮੌਕੇ ਤੇ ਬੌਕਰਾਂ ਨਹੀਂ ਥਿਆਉਂਦੀਆਂ।
ਹਾਂਜੀ ਵੀਰੇ।
ਜੇ ਕੋਈ ਗੋਬਰ ਚੱਕਣਾ ਤਾਂ ਇੰਨੂ ਨਹੀਂ ਥਿਆਉਂਦਾ।
ਹਾਂਜੀ।
ਤੁਹਾਡੇ ਦੇਖੋ ਉਵੇਂ ਸਾਰਾ ਕੁਝ ਬਣਿਆ ਹੋਇਆ ਟੰਗਣ ਵਾਸਤੇ, ਹਨਾ? ਵੇਖੋ ਦਰਸ਼ਕੋ, ਇੰਨੂ ਵਾਲੇ ਥਾਂ ਇੰਨੂ ਧਰਿਆ, ਫੌੜੇ ਵਾਲੇ ਥਾਂ ਫੌੜਾ ਧਰਿਆ, ਉਲਝਣ ਵਾਲਾ ਕੰਮ ਨਹੀਂ ਭੈਣੇ ਕੀਤਾ।
ਨਹੀਂ ਵੀਰੇ, ਕਦੇ ਵੀ। ਅਸੀਂ ਕੋਈ ਫੀਡ ਪਾ ਕੇ ਆਪਦਾ ਜਿਹੜਾ ਸਮਾਨ ਵੱਟ ਲਿਆ ਹੁੰਦਾ, ਉਹ ਵੀ ਫੀਡ ਕੋਲ ਹੀ ਜਾ ਕੇ ਧਰਨਾ ਹੁੰਦਾ। ਵੀ ਇਹ ਨਹੀਂ ਹੈਗਾ ਵੀ ਸਵੇਰੇ ਆਪਾਂ ਨੂੰ ਵੀ ਕੁਝ ਥਿਆਵੇ ਨਾ।
ਵਾਹ ਜੀ ਵਾਹ।
ਹਾਂਜੀ।
ਬਹੁਤ ਵਧੀਆ।
ਪ੍ਰੋਪਰ ਸਾਡੇ ਕੋਈ ਦੁੱਧ ਵਾਲਾ ਭਾਂਡਾ ਦੇਖ ਲਓ, ਕੋਈ ਦੁੱਧ ਵਾਲੀ ਮਸ਼ੀਨ ਦੇਖ ਲਓ, ਕੋਈ ਜਦੋਂ ਮਰਜ਼ੀ ਆ ਕੇ ਦੇਖ ਲਓ, ਇਹਦੇ ਵਿੱਚ ਕੋਈ ਜਲਬ ਨਹੀਂ ਹੋਣੀ, ਕੋਈ ਕੁਝ ਨਹੀਂ ਲੱਗਿਆ ਹੋਣਾ।
ਦਰਸ਼ਕੋ, ਪੁਰਾਣੀਆਂ ਕਹਾਵਤਾਂ ਬਣੀਆਂ ਵੀ ਬੰਦਾ ਜੇ ਕਹੀ ਨਾਲ ਘਰ ਪੱਟਣ ਲੱਗ ਜੇ ਤਾਂ ਘਰ ਨਹੀਂ ਪੱਟਿਆ ਜਾਂਦਾ, ਹਨਾ?
ਤੇ ਜੇ ਕਹਿੰਦੇ ਬੁੜੀ ਸੂਈ ਨਾਲ ਘਰ ਪੱਟਣ ਲੱਗ ਜੇ ਤਾਂ ਸੂਈ ਨਾਲ ਘਰ ਪੱਟਿਆ ਜਾਂਦਾ ਹੈ। ਤੇ ਜਿਹੜੀਆਂ ਭੈਣਾਂ ਸੂਈ ਨਾਲ ਘਰ ਬਣਾਉਣ ਲੱਗ ਜਾਂਦੀਆਂ ਤਾਂ ਉਹ ਬਣਾ ਵੀ ਬਹੁਤ ਕੁਝ ਦਿੰਦੀਆਂ। ਉਦਾਹਰਨ ਦੇ ਤੌਰ ਤੇ ਸਾਡੀ ਭੈਣ ਦੀ ਅਣਥੱਕ ਮਿਹਨਤ ਚੈੱਕ ਕਰ ਲਓ ਤੇ ਹੋ ਪਿਆ ਸੋਨਾ। ਵੇਖੋ, ਪਿੰਡਾਂ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਸ਼ਿੰਗਾਰ ਸਮਝਿਆ ਜਾਂਦਾ ਸੀ, ਹਨਾ? ਜਿਵੇਂ ਕਹਾਵਤਾਂ ਬਣੀਆਂ ਵੀ ਪਿੰਡ ਦਾ ਪਿੰਡ ਦੇ ਗੀਰਿਆਂ ਤੋਂ ਪਤਾ ਲੱਗ ਜਾਂਦਾ ਤੇ ਘਰ ਦਾ ਉੱਥੋਂ ਪਤਾ ਲੱਗ ਜਾਂਦਾ ਵੀ ਕਿੰਨੀ ਅਣਥੱਕ ਮਿਹਨਤ ਕਰਦੇ।
ਜੇ ਕਿਸੇ ਨੇ ਪਾਥੀਆਂ ਲੈਣੀਆਂ ਵੀਰੇ, ਅਸੀਂ ਪਥਾ ਕੇ ਪਾਥੀਆਂ ਦਿੰਨੇ ਵੀ ਆ, ਉਹ ਪਾਥੀਆਂ ਵਾਲਾ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਜਿਵੇਂ ਹੁਣ ਸਰਦੀਆਂ 'ਚ ਤਾਂ ਵੀਰੇ ਹੁਣ 5-6 ਰੁਪਏ ਪਾਥੀ ਵਿਕੀ ਗਈ ਹੈ, ਹਨਾ?
ਜੀ।
ਤੇ ਵੀ ਅਸੀਂ ਹੁਣ ਵੀ ਜੇ ਹੁਣ ਕਿਸੇ ਨੇ ਲੈਣੀਆਂ 3 ਰੁਪਏ ਵੀ ਦੇ ਦਿਆਂਗੇ ਪਾਥੀ ਜੀ।
ਸੰਪਰਕ ਨੰਬਰ ਬੋਲੋ ਭੈਣੇ।
62808 ਜੀ 83005।
ਲਓ ਵੀ ਦਰਸ਼ਕੋ, ਜੇ ਕੋਈ ਭੈਣ ਦੇ ਕੋਲੇ ਜਾਨਵਰ ਨਹੀਂ ਰੱਖੇ, ਕੋਈ ਵਿਹੜਾ ਹੈ ਨਹੀਂ, ਕੋਈ ਮਜਬੂਰੀ ਹੈ, ਤੂੜੀ ਨੂੰ ਥਾਂ ਹੈ ਨਹੀਂ ਤੇ ਚੁੱਲ੍ਹੇ 'ਚ ਅੱਗ ਮਚਾਉਣਾ ਚਾਹੁੰਦੀ ਹੈ, ਪਾਥੀਆਂ ਕੁਦਰਤੀ ਤਰੀਕੇ ਨਾਲ ਰੋਟੀ ਪਾਣੀ ਬਣਾਉਣਾ ਚਾਹੁੰਦੀ ਹੈ, ਤਾਂ ਭੈਣ ਨਾਲ ਸੰਪਰਕ ਕਰ ਲਿਓ। ਸੰਪਰਕ ਨੰਬਰ ਭੈਣ ਦਾ ਬੋਲਤਾ, ਨੰਬਰ ਪੱਟੀ ਤੇ ਵੀ ਚੱਲੀ ਜਾਂਦਾ। ਭੈਣੇ, ਇਹ ਕਿਹੜੇ ਕਿਹੜੇ ਸੂਏ ਵਾਲੀਆਂ ਆ ਗਈਆਂ?
ਇਹ ਦੋਨੇ ਪਹਿਲਣ ਹੈ ਜੀ।
ਜੀ।
ਇਹਦੀ ਵੱਸੂ ਹੈ ਜਿਹੜੀ ਆਪਾਂ 42 ਦਿਨਾਂ 'ਚ ਚੈੱਕ ਪਾਸ ਕਰਾਈ ਹੈ।
ਅੱਛਾ।
ਹਜੇ ਇਹ ਦੁੱਧ ਦੇ ਹੀ ਜਾਂਦੀ ਹੈ ਹਜੇ। ਚਾਰੇ ਥੋੜਾ ਗੱਭਣ ਰੇਟ ਰਹੀ ਹੈਗੀ, 4 ਮਹੀਨੇ ਦੀ 5 ਦੀ ਗੱਭਣ ਹੋ ਗਈ ਇਹ। ਤੇ ਇਹਦੀ ਵੱਸੂ ਹੋਈ ਆ ਉਹ ਜਿਹੜੀ 9 ਮਹੀਨੇ ਵਾਲੀ ਆਪਾਂ ਚੈੱਕ ਪਾਸ ਕਰਾਈ ਹੈ।
ਅੱਛਾ, ਇਹਨਾਂ ਨੂੰ ਫਿਰ ਕਿੰਨੇ ਟਾਈਮ ਦੀਆਂ ਨੂੰ ਡਰਾਈ ਕਰਦੇ ਹੋ?
ਅਸੀਂ ਜੀ ਇਹਨਾਂ ਨੂੰ 2, 2.5 ਮਹੀਨੇ ਤਾਂ ਪਹਿਲਾਂ ਛੱਡਦੇ ਛੱਡਦੇ ਆ, ਬੇਸ਼ੱਕ ਇਹ ਦੁੱਧ ਦੇ ਹੀ ਜਾਣ। ਤੇ ਪਰ ਅਸੀਂ ਵੀ 2.5 ਮਹੀਨੇ ਤਾਂ ਪਹਿਲਾਂ ਛੱਡਦੇ ਆ।
ਜੀ।
ਹਾਂਜੀ, ਇਹ ਸਾਡੀ ਸਾਰਿਆਂ ਨਾਲੋਂ ਵੱਡੀ ਹੈ ਜੀ ਗਾਂ।
ਅੱਛਾ, ਇਹ ਵੱਡੀ ਆ ਗਈ ਭੈਣੇ। ਇਹ ਵੱਛੀਆਂ ਬਾਰੇ ਦੱਸੋ, ਪਹਿਲੇ ਸੂਏ ਤੇ ਕੀ ਰਿਕਾਰਡ ਤੇ ਚੱਲੀਆਂ ਇਹ?
ਹਾਂਜੀ, ਇਹ ਇਸੇ ਦੀ ਵੱਛੀ ਹੈ। ਇਸੇ ਦੇ ਵੱਛੀ ਹੈ ਜੀ ਆਹ, ਇਹ 20 ਲੀਟਰ ਦੇਈ ਜਾਂਦੀ ਹੈ ਜੀ ਇਹ। ਇਹ ਹਜੇ 2.5 ਸਾਲ ਦੀ ਹੈ।
2.5 ਸਾਲ ਦੀ ਹੈ, 20 ਲੀਟਰ ਤੇ ਚੱਲੀ ਆ।
ਹਾਂਜੀ। ਇਹ ਇਸੇ ਦੀ ਸਾਰਾ ਹੀ ਮਤਲਬ ਕਿ ਵੱਛੀਆਂ ਆਈਆਂ।
ਅੱਛਾ, ਸਾਰੀ ਇਹਦੀ ਬਰੀਡ ਆ ਗਈ ਭੈਣੇ।
ਇਹ ਇਹਦੀ ਵੱਛੀ ਹੈ, ਇਹ ਵੀ ਇਹਦੀ ਵੱਛੀ ਹੈ। ਤੇ ਉਹ ਵੱਛੀ ਸਮਝ ਵੀ ਉਹ ਇਹਦੀ ਹੋਈ ਹੈ, ਦੋਹਤੀ ਹੋ ਗਈ ਇਹਦੀ ਸਮਝ।
ਵਾਹ ਜੀ। ਇੱਕ ਤੋਂ ਹੀ ਭੈਣੇ ਫਿਰ ਅਣਥੱਕ ਮਿਹਨਤ ਕਰ ਕਰਕੇ ਇੱਕ ਤੋਂ ਹੀ ਤਿਆਰ ਕੀਤੀਆਂ।
ਆਹ ਵੱਛੀ ਜਿਹੜੀ ਬੈਠੀ ਹੈ ਜੀ।
ਹਾਂਜੀ।
ਇਹ ਨਾ ਛੋਟੀ ਜਿਹੀ ਫਿਰਦੀ ਸੀ ਤੇ ਬਾਹਰ ਚ ਤੁਰੀ। ਤੇ ਦੋ ਤਿੰਨ ਵਾਰੀ ਅਸੀਂ ਘਰੋਂ ਕੱਢੀ ਬਾਹਰ ਤੇ ਨਹੀਂ, ਜੰਮੀ ਸੁੱਕੀ ਵੀ ਸੀਗੀ। ਤੇ ਅਸੀਂ ਇੱਥੇ ਸੰਨੀ ਰਲਾਉਂਦੇ ਹੁੰਦੇ ਸੀਗੇ ਤੇ ਇਹਨੂੰ ਮੈਂ ਸੰਨੀ ਤੇ ਛੱਡ ਦਿੰਦੀ, ਸਾਰੀ ਸੰਨੀ ਖਾ ਕੇ ਤੇ 20 ਦਿਨਾਂ ਬਾਅਦ ਸਾਡੇ ਕੋਲ ਬਣ ਗਈ। ਪਹਿਲੇ ਟੀਕੇ ਰਹਿ ਗਈ ਇਹਦੀ ਇੰਨੀ ਹੱਥ ਸਾਡੇ ਕੋਲ ਤੀਜਾ ਸੂਆ ਸੂ ਪਈ ਇਹ। ਇਹਦੀ ਵੱਛੀ ਅੰਦਰ ਜਿਹੜੀ ਖੜੀ ਉਹ ਸੂਣ ਵਾਲੀ ਹੈ।
ਕੀ ਰਿਕਾਰਡ ਤੇ ਭੈਣੇ, ਕੀ ਦਿੱਤਾ ਪਹਿਲੇ ਸੂਏ?
ਇਹਨੇ ਪਹਿਲੇ ਸੂਏ 20 ਲੀਟਰ ਦੁੱਧ ਦਿੱਤਾ ਜੀ।
ਵਾਹ ਜੀ ਵਾਹ, ਚੰਗੇ ਰਿਕਾਰਡ ਤੇ ਵਗ ਗਈ।
ਹਾਂਜੀ।
ਨਾਲੇ ਲੋਕਾਂ ਦੇ ਡੰਡਿਆਂ ਤੋਂ ਬਚ ਗਈ ਭੈਣੇ, ਹਨਾ?
ਡੰਡਿਆਂ ਤੋਂ ਬਚ ਗਈ ਨਾ। ਸਾਡੇ ਇੱਕ ਵੱਛੀ ਪਹਿਲਾਂ ਸਾਲ ਦੀ ਹੋ ਕੇ ਉਦੋਂ ਮਰ ਗਈ ਸੀਗੀ ਜੀ। ਤੇ ਉਦੋਂ ਬਾਅਦ ਵੱਛਾ ਸੀ, ਹੁਣ ਇਹਦੀ ਵੱਛੀ ਗੱਭਣ ਹੈ, 10 ਕੁ ਦਿਨ ਰਹਿ ਗਏ ਸੂਣ।
ਜੀ ਭੈਣੇ, ਇੱਕ ਚੀਜ਼ ਦਰਸ਼ਕਾਂ ਨੂੰ ਦੱਸੋ, ਇੰਨੀ ਸਫਾਈ ਕੋਈ ਵੀਡੀਓ ਦਾ ਕਰਕੇ ਰੱਖਦੇ ਹੋ ਕਿ ਵੈਸੇ ਵੀ ਤੁਹਾਡੀ?
ਨਹੀਂ ਵੀਰੇ, ਸਾਡੇ ਨਾ ਵੀ ਕਿਸੇ ਨੂੰ ਮਰਜ਼ੀ ਉਹ ਜਦੋਂ ਮਰਜ਼ੀ ਆ ਕੇ ਦੇਖ ਲਿਓ ਆਪਾਂ ਵੀ ਆਪਣੇ ਸਫਾਈ ਦਾ ਰਿਕਾਰਡ ਹੀ ਹੈਗਾ ਵੀ ਐਂ ਹੁੰਦੀ ਹੈ।
ਜੀ। ਲਓ ਦਰਸ਼ਕੋ,
ਕਦੇ ਸਾਡੇ ਵੀ ਐ ਥੱਲੇ ਵੀ ਮੈਟਾਂ ਦੇ ਥੱਲੇ ਕੋਈ ਐ ਕਾਲਸ ਕੂਲਸ ਨਹੀਂ ਹੈਗੀ, ਸਾਰੇ ਅਸੀਂ ਮੈਟ ਰੋਜ਼ ਧੋ ਕੇ ਵਿਛਾਉਣੇ ਆ। ਗਾਈਆਂ ਸਵੇਰੇ ਬਾਹਰ ਕੱਢ ਦਿੰਦੇ ਆ, ਧੋ ਕੇ ਸੁਕਾ ਕੇ ਫੇਰ ਗਾਈਆਂ ਅੰਦਰ ਕਰਦੇ ਆ ਇੱਥੇ।
ਵਾਹ ਜੀ ਵਾਹ। ਇਹ ਭੈਣੇ ਫਿਰ ਦੇਸੀ ਘਿਓ ਦਾ ਕੀ ਰੇਟ ਰਹੂਗਾ?
1800 ਰੁਪਏ ਕਿਲੋ ਦੇ ਦਿਆਂਗੇ ਦੇਸੀ ਘਿਓ ਅਸੀਂ।
ਜੀ।
ਹਾਂਜੀ।
ਜੇ ਕਿਸੇ ਨੇ ਖੋਆ ਲੈਣਾ ਹੋਵੇ, ਜਿਵੇਂ ਠੰਡ ਚੱਲੀ ਜਾਂਦੀ ਹੈ, ਖੋਏ ਦਾ ਕੀ ਰੇਟ
600 ਰੁਪਏ ਕਿਲੋ ਖੋਆ ਜੀ।
600 ਰੁਪਏ ਖੋਆ।
ਹਾਂਜੀ।
ਲਓ ਵੀ ਦਰਸ਼ਕੋ, ਸਾਫ ਸਫਾਈ ਆ ਭੈਣ ਦਾ ਬਹੁਤ ਜ਼ਿਆਦੇ ਆ। ਜੇ ਕੋਈ ਸਾਫ ਸੁਥਰੇ ਤਰੀਕੇ ਨਾਲ ਜ਼ਹਿਰ ਮੁਕਤ ਕੋਈ ਖਾਣਾ ਚਾਹੁੰਦਾ ਹੈ, ਕੋਈ ਘਿਓ ਲੈਣਾ ਚਾਹੁੰਦਾ, ਕੋਈ ਗਜਰੇਲਾ ਖਾਣਾ ਚਾਹੁੰਦਾ, ਕੋਈ ਦਹੀਂ ਦੁਹੀਂ ਵੀ ਭੈਣੇ ਫਿਰ ਸੇਲ ਕਰ ਦਿੰਦੇ ਹੋ?
ਹਾਂਜੀ ਵੀਰੇ, ਦਹੀਂ ਵੀ ਕਰ।
ਜੇ ਕਿਸੇ ਦੇ ਕੋਈ ਵਿਆਹ ਸ਼ਾਦੀ ਹੈ, ਕੋਈ ਦਹੀਂ ਵਗੈਰਾ ਬੁੱਕ ਕਰਾਉਣਾ ਚਾਹੁੰਦਾ ਹੈ, ਤਾਂ ਉਹ ਵੀ ਤੁਸੀਂ ਸੰਪਰਕ ਭੈਣ ਨਾਲ ਕਰ ਸਕਦੇ ਹੋ। ਨੰਬਰ ਹੈ ਜਿਹੜਾ ਪੱਟੀ ਤੇ ਚੱਲੀ ਜਾਂਦਾ ਹੈ। ਦੇਖੋ ਦਰਸ਼ਕੋ, ਕਿੰਨੇ ਕ ਸੁਚੱਜੇ ਢੰਗ ਨਾਲ, ਕਿੰਨੇ ਕ ਸੋਹਣੇ ਢੰਗ ਨਾਲ ਭੈਣ ਨੇ ਪਸ਼ੂਆਂ ਵਾਸਤੇ ਜਿਹੜੇ ਵੱਖੋ ਵੱਖਰੇ ਪੋਰਸ਼ਨ ਬਣਾਏ ਆ। ਇੱਧਰ ਭੈਣੇ ਫਿਰ ਮਸ਼ੀਨ
ਇੱਧਰ ਹਰਾ ਹਰਾ ਕੁਤਰਦੇ ਆ ਜੀ ਅਸੀਂ ਇੱਥੇ।
ਅੱਛਾ, ਹਰਾ ਚਾਰਾ ਪਾਉਣੇ ਹੋਗੇ?
ਇੱਥੇ ਕੁਤਰਦੇ ਆ, ਹਾਂਜੀ। ਹਾਂਜੀ।
ਅੱਛਾ, ਇਹ ਨਹੀਂ ਵੀ ਕਿਤੇ ਦੂਰ ਲੈਣ ਜਾਣਾ ਪਊਗਾ ਹਨਾ, ਕੋਲ ਦੀ ਰਸਤਾ ਫਿਰ ਇੱਧਰ ਬਣਾ ਕੇ ਰੱਖ ਲਿਆ।
ਵੀਰੇ।
ਜੀ, ਕਿੰਨੇ ਕੁ ਏਕੜ ਫਿਰ ਜਿਹੜਾ ਹਰਾ ਚਾਰਾ ਭੈਣੇ ਬੀਜਦੇ ਹੋ?
ਸਾਡੇ ਕੋਲ ਅੱਧਾ ਕੁ ਕਿੱਲਾ ਬੀਜਿਆ ਹੁੰਦਾ ਜੀ, ਬਾਕੀ ਅਸੀਂ ਚਾਰ ਹੀ ਪਾਉਣੇ, ਪਰ ਵੀ ਥੋੜਾ ਥੋੜਾ ਵਿੱਚ ਮਿਲਾਉਣੀ ਹੈ ਜੀ ਹਰਾ ਨਾਲ।
ਜੀ।
ਹਾਂਜੀ।
ਇੱਕ ਤੁਹਾਡੇ ਕਿੱਲਿਆਂ ਦੇ ਉੱਤੇ ਕੋਈ ਚੀਜ਼ ਦੱਸਣ ਵਾਲੀ ਦਰਸ਼ਕਾਂ ਨੂੰ, ਇਹ ਫਿਰ ਗਾਈਆਂ ਇਹਦੇ ਨਾਲ ਖੁੱਲਦੀਆਂ ਨੇ ਤੁਸੀਂ
ਇਹ ਖੁੱਲਦੀਆਂ ਸੀ ਜੀ ਪਹਿਲਾਂ, ਇਹ ਬੁੱਤੇ ਲਵਾਈਆਂ ਹੋਣੇ ਸੀ ਇਹ। ਇਹਦੇ ਨਾਲ ਨਾ ਪਹਿਲਾਂ ਇਹ ਮੂੰਹ ਨਾਲ ਚੱਕ ਲੈਂਦੀਆਂ ਸੀ ਇੱਥੋਂ ਆਹ ਚੀਜ਼, ਆਹ ਕਿੱਲੇ ਤੇ ਮੂੰਹ ਨਾਲ ਚੱਕਦੇ ਸੀ ਪਹਿਲਾਂ, ਲਵਾਏ ਨਹੀਂ ਸੀਗੇ। ਤੇ ਹੁਣ ਇਹ ਆ ਉੱਤੇ ਲੱਗ ਗਏ ਜੀ, ਹੁਣ ਇਹਦੇ ਨਾਲ ਵੀ ਇਹ ਖੁੱਲਦੀਆਂ ਨਹੀਂ ਹੈਗੀਆਂ, ਮੂੰਹ ਨਹੀਂ ਪੈਂਦਾ ਇਹਨਾਂ ਦਾ, ਇਹ ਥੱਲੇ ਵਗ ਜਾਂਦੇ, ਪਾਈਪਾਂ ਦੇ ਟੋਟੇ ਲਵਾਤੇ ਜੀ।
ਅੱਛਾ, ਪਾਈਪਾਂ ਦੇ ਉੱਤੇ ਟੋਟੇ ਵੈਲਡ ਕਰਾਤੇ ਜੀ।
ਹਾਂਜੀ। ਵੀ ਇਹਦੇ ਨਾਲ ਇਹ ਮੂੰਹ ਨਾਲ ਨਹੀਂ ਖੁੱਲਦੀਆਂ, ਅੱਗੇ ਫਿਰ ਮੂੰਹ ਨਾਲ ਚੱਕ ਲੈਂਦੇ ਸੀ ਨਟ ਤਾਂ ਹੁਣ।
ਵਾਹ ਜੀ ਵਾਹ। ਭੈਣੇ, ਸਾਡੇ ਦਰਸ਼ਕਾਂ ਨੂੰ ਤੁਸੀਂ ਵਿਸਤਾਰ ਪੂਰਵਕ ਬਹੁਤ ਵਧੀਆ ਜਾਣਕਾਰੀ ਦਿੱਤੀ। ਅਣਥੱਕ ਮਿਹਨਤ ਕਰਕੇ ਚੰਗੇ ਚੰਗੇ ਨਗੀਨੇ ਜਿਹੜੇ ਜਾਨਵਰ ਤੁਸੀਂ ਆਪਦੇ ਕਿੱਲਿਆਂ ਦੇ ਉੱਤੇ ਰੱਖੇ ਆ।
ਹਾਂਜੀ ਵੀਰੇ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।